ਬਾਈ ਜਲਦੀ ਜਲਦੀ ਆਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਿਸੇ ਦਾ ਸ਼ਾਇਦ ਭਲਾ ਹੋ ਜਾਵੇ, ਨੁਕਸਾਨ ਹੋਣ ਤੋਂ ਬਚ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਛਾਇਆ ਹੋਇਆ ਹੈ, ਪਰ ਇੱਕ ਪਾਸੇ ਟਰੈਕਟਰ, ਉਸ ਦੇ ਪਿੱਛੇ ਬੱਸ, ਉਸ ਦੇ ਪਿੱਛੇ ਟਰੱਕ ਤੇ ਉਸ ਦੇ ਪਿੱਛੇ ਜਿਵੇਂ ਐਂਬੂਲੈਂਸ ਇੱਕ ਤੋਂ ਬਾਅਦ ਇੱਕ ਸੜਕਾਂ ਦੇ ਵਿੱਚ ਵੱਜੇ ਹੈ। ਇਹ ਕੋਈ ਬਾਹਰਲੇ ਮੁਲਕ ਦੀਆਂ ਨਹੀਂ, ਸਗੋਂ ਪੰਜਾਬ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜ਼ਿਲ੍ਹਾ ਸੰਗਰੂਰ ਦੇ ਪਿੰਡ ਬਹਾਦਰਪੁਰ ਨਜ਼ਦੀਕ ਪੀਆਰਟੀਸੀ ਦੀ ਬੱਸ ਅਤੇ ਟਰੈਕਟਰ ਟਰਾਲੀ ਵਿਚਕਾਰ ਭਿਆਨਕ ਟੱਕਰ ਹੋਈ, ਜਿਸ ਵਿੱਚ ਕੰਡਕਟਰ ਦੀ ਮੌਤ ਹੋ ਗਈ ਅਤੇ 11 ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਐਸਐਸਐਫ ਫੋਰਸ ਦੀ ਮਦਦ ਦੇ ਨਾਲ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਗੁਰਦੁਆਰਾ ਸਾਹਿਬ ਦੀ ਐਂਬੂਲੈਂਸ ਦਾ ਵੀ ਐਕਸੀਡੈਂਟ ਹੋ ਗਿਆ, ਜਿਸ ਨੂੰ ਕਿ ਸੰਗਰੂਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੀਡੀਆ ਦੇ ਨਾਲ ਗੱਲ ਕਰਦੇ ਹਾਂ, ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੇ ਕਿਹਾ ਹੈ ਕਿ ਇੱਥੇ ਬੱਸ ਸੰਗਰੂਰ ਤੋਂ ਬਰਨਾਲੇ ਵੱਲ ਆ ਰਹੀ ਸੀ, ਜਿਸ ਦਾ ਕਿ ਸੰਘਣੀ ਧੁੰਦ ਕਾਰਨ ਇੱਟਾਂ ਵਾਲੀ ਟਰਾਲੀ ਦੇ ਨਾਲ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਕਿਵੇਂ ਇਹ ਪੂਰਾ ਵਾਕਿਆ ਬਣਦਾ ਹੈ, ਜ਼ਰੂਰ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚਾ ਦੇਣਾ ਜਿਹੜੇ ਕਿ ਧੁੰਦ ਵੇਲੇ ਸੁਰੱਖਿਆ ਦਾ ਧਿਆਨ ਨਹੀਂ ਰੱਖਦੇ।
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ ਪੀਆਰਟੀਸੀ ਬੱਸ ਵੱਜੀ ਆ ਪਹਿਲਾਂ, ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ। ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ। ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, Malout ਏਰੀਏ ਦੇ ਨੇ, ਉਹਨਾਂ ਦੀ ਡੈਥ ਹੋ ਗਈ। ਲਗਭਗ 9 ਤੋਂ 10 ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਸੰਗਰੂਰ ਸਾਈਡ ਤੋਂ।
ਸੰਗਰੂਰ ਤੋਂ ਬਰਨਾਲੇ?
ਹਾਂਜੀ, ਉੱਧਰ ਨੂੰ ਜਾ ਰਹੀ ਸੀ, ਸੰਗਰੂਰ ਤੋਂ ਬਰਨਾਲਾ।
ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪਤਾਲ ਲਿਆਂਦਾ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ ਐਂਬੂਲੈਂਸ, ਐਸਐਸਐਫ, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲਈ।
ਜਿਹੜੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਸੀ? ਨਾਰਮਲ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, 2-3 ਜਣੇ ਹੈਗੇ ਜਿਨ੍ਹਾਂ ਦੀ ਥੋੜੀ ਗੰਭੀਰ ਸੱਟ ਹੈ। ਹਾਂਜੀ, ਮਤਲਬ ਉਂਝ ਠੀਕ ਨੇਗੇ। ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ, ਉਹਨਾਂ ਦੀ ਜਾਣੀ ਡੈਥ। ਹਾਂਜੀ।
ਬਾਬਾ ਜੀ, ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ, ਕੀ ਸੀ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ 11-12 ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਹਮਣੇ ਆਉਣ ਸਾਰ ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਦਾ ਆਪਸ ਦੇ ਵਿੱਚ ਜਿਹੜਾ
ਗੱਡੀਆਂ ਪੰਜ ਚਾਰ ਦਾ ਹੋਇਆ ਆਪ ਚ, ਪੰਜ ਚਾਰ ਗੱਡੀਆਂ ਆਪ ਚ ਵੱਜੀਆਂ ਉੱਥੇ। ਗੱਡੀਆਂ ਇੱਕ ਤਾਂ ਥੋੜਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ।
ਧੁੰਦ ਕਾਰਨ ਹੋਇਆ?
ਮੈਂ ਤਾਂ ਧੁੰਦ ਕਾਰਨ, ਮੇਨ ਸਾਰੀ ਗੱਲ ਧੁੰਦ ਕਰਕੇ ਹੋਈ।
ਕਿੱਥੋਂ ਕਿੱਥੇ ਜਾ ਰਹੇ ਸੀ, ਕੀ?
ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਵੀਰ।
ਅੱਛਾ ਜੀ।
ਤੇ ਬੱਸ ਬਹੁਤ ਹੀ ਆਰਾਮ ਨਾਲ ਜਾ ਰਹੀ ਸੀ ਤੇ ਜਿਹੜਾ ਟਰਾਲੀ ਵਾਲਾ ਹੈ, ਉਹ ਇੱਕਦਮ ਉਸ ਤੇ ਮੇਨ ਰੋਡ ਤੇ ਚੜ ਗਿਆ। ਜਿਹੜੀ ਉੱਥੇ ਟਾਈਲਾਂ ਦੀ ਫੈਕਟਰੀ ਹੈ ਨਾ, ਉੱਥੋਂ ਉਹਨੇ ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ ਗਿਆ ਵਿਚਾਰੇ ਨੇ ਤਾਂ ਕਾਫੀ ਗੱਡੀ ਤਾਂ ਬਹੁਤ ਸਲੋ ਸੀ ਯਾਰ। ਬਚਾਅ ਹੋ ਗਿਆ, ਸ਼ੁਕਰ ਹੈ ਉਹ, ਲੇਕਿਨ ਉਹ ਕਹਿੰਦੇ ਵੀ ਇੱਕ ਐਕਸਪਾਇਰ ਹੋ, ਕਨੈਕਟਰ ਪੂਰਾ ਹੋ ਗਿਆ ਯਾਰ, ਉਹਦਾ ਬਹੁਤ ਮਾੜਾ ਹੈ।
ਇਹ ਕਾਰਨ ਕੀ ਧੁੰਦ ਤੇ?
ਧੁੰਦ ਦਾ ਹੀ ਕਾਰਨ ਆ, ਹੋਰ ਤਾਂ ਕੌਣ ਕਰਦਾ ਵੀਰ?
ਟਰਾਲੀ ਵਾਲੇ ਦਾ।
ਟਰਾਲੀ ਵਾਲਾ ਦਾ ਉਹ ਕੌਣ ਕਹਿੰਦਾ ਵੀ ਐਦਾਂ ਕੋਈ ਐਕਸੀਡੈਂਟ ਹੋਵੇ।
ਇਹ ਅੱਜ ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ 15 ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੋਡ ਡੈਡ ਆਇਆ, ਇੱਕ ਦੀ ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਜਿਹੜੇ ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ, ਠੀਕ ਹੈ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ, ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ।